ਮੱਧ ਪ੍ਰਦੇਸ਼ ਦੇ ਬਡਵਾਨੀ ਜ਼ਿਲ੍ਹੇ 'ਚ ਸ਼ਰਾਰਤੀ ਅਨਸਰਾਂ ਵੱਲੋਂ Mahatma Gandhi ਜੀ ਦਾ ਬੁੱਤ ਤੋੜਨ ਕਾਰਨ Ludhiana 'ਚ ਕਾਂਗਰਸੀ ਵਰਕਰਾਂ ਨੇ ਰੋਸ ਪ੍ਰਗਟਾਇਆ। ਮਾਤਾ ਰਾਣੀ ਚੌਂਕ 'ਚ Mahatma Gandhi ਜੀ ਦੇ ਬੁੱਤ ਕੋਲ Congress ਵੱਲੋਂ ਮੌਨ ਰੱਖ ਰੋਸ ਪ੍ਰਗਟਾਇਆ ਗਿਆ। ਐਸਵਾਈਸੀ ਦੇ ਪ੍ਰਧਾਨ ਰਾਜੀਵ ਰਾਜਾ ਦੀ ਅਗਵਾਈ 'ਚ ਕਾਂਗਰਸੀ ਵਰਕਰਾਂ ਨੇ ਸਿਰ ਤੇ ਕਾਲੀਆਂ ਪੱਟੀਆਂ ਬੰਨ੍ਹ ਕੇ ਦੋ ਮਿੰਟ ਦਾ ਮੌਨ ਰੱਖਿਆ।
ਮੱਧ ਪ੍ਰਦੇਸ਼ ਦੇ ਬਡਵਾਨੀ ਜ਼ਿਲ੍ਹੇ ਵਿੱਚ ਸਾਡੇ ਅਮਰ ਸ਼ਹੀਦ, ਜੋ ਕਿ ਹਿੰਦੁਸਤਾਨ ਦੇ ਵਿੱਚ ਪਹਿਚਾਣ ਬਹੁਤ ਵੱਡੀ ਸ਼ਖਸੀਅਤ ਨੇ, Mahatma Gandhi ਜੀ, ਜੋ ਅਮਰ ਹੋ ਚੁੱਕੇ ਨੇ, ਕਿਸੇ ਸ਼ਰਾਰਤੀ ਤੱਤਵਾਂ ਨੇ ਮਿਲ ਕੇ ਉਹਨਾਂ ਦੇ ਸਮਾਰਕ ਦੇ ਉੱਤੇ ਹਮਲਾ ਕੀਤਾ। ਉਹਨਾਂ ਦਾ ਬੁੱਤ, ਜੋ ਕਿ ਸਟੈਚੂ ਕਹਿੰਦੇ ਆ, ਉਹ ਤੋੜ ਦਿੱਤਾ ਗਿਆ। ਸਾਡੇ Punjab ਪ੍ਰਧਾਨ ਅਮਰਪ੍ਰੀਤ ਲਾਲੀ ਔਰ ਇੰਡੀਅਨ ਯੂਥ Congress ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਸਮੁੱਚੀ ਯੂਥ Congress ਦੇ ਪਦਾਧਿਕਾਰੀ, ਆਫਿਸ ਬੇਅਰਰ ਸਾਰੇ ਅੱਜ ਇਕੱਠੇ ਹੋ ਕੇ ਮਾਤਾ ਰਾਣੀ ਚੌਂਕ ਵਿਖੇ Mahatma Gandhi ਜੀ ਦੇ ਬੁੱਤ ਤੇ ਅੱਜ ਮੌਨ ਧਾਰ ਕੇ ਬੈਠੇ।
ਵਰਕਰਾਂ ਨੇ ਅਪੀਲ ਕੀਤੀ ਹੈ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾਵੇ ਕਿ ਕਿਹੜੇ ਸ਼ਰਾਰਤੀ ਅਨਸਰਾਂ ਵੱਲੋਂ ਬੁੱਤ ਨਾਲ ਛੇੜਛਾੜ ਕੀਤੀ ਗਈ ਸੀ। Ludhiana ਤੋਂ ਨਰਿੰਦਰ ਮਹਿੰਦਰੂ, Jagbani ਟੀਵੀ।